ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? I hope so ਤੁਸੀਂ ਸਾਰੇ ਠੀਕ ਹੋਵੋਗੇ। ਮਿਲਦੇ ਹਾਂ ਅੱਜ ਦੇ ਘੈਂਟ ਜਿਹੇ ਵਲੌਗ ਦੇ ਨਾਲ। ਕਰਦੇ ਹਾਂ ਆਪਾਂ ਅੱਜ ਦਾ ਵਲੌਗ ਕੰਟੀਨਿਊ। ਬਾਹਰ ਆਪਾਂ ਸਫਾਈ ਕਰਤੀ ਸੀ, ਫੜੀਆਂ ਧੋਤੀਆਂ। ਹੁਣ ਮੈਂ ਆ ਗਈ ਸੀ ਕਿਚਨ ਦੇ ਵਿੱਚ। ਮੈਂ ਧਰਿਆ ਪਾਣੀ ਗਰਮ ਪੀਣ ਵਾਸਤੇ ਤੇ ਨਾਲੇ ਆਪਾਂ ਬਣਾਵਾਂਗੇ ਚਾਹ। ਪਹਿਲਾਂ ਪੀਉਂਗੀ ਮੈਂ ਗਰਮ ਪਾਣੀ। ਆ ਦੇਖੋ ਲਵਦੀਪ ਕਿਵੇਂ ਉਹਨੂੰ ਪਰੇਸ਼ਾਨ ਕਰ ਰਿਹਾ ਗੁਰਨਵਾਬ ਨੂੰ। ਦੇਖੋ ਕਿਵੇਂ ਲਾਡ ਕਰ ਕਰਕੇ ਕਮਲਾ ਕਰੀ ਜਾਂਦਾ ਉਹਨੂੰ।
ਹੈਲੋ ਕਰ ਦੋ ਕਿ hello guys, hello guys, hello ਕਰ ਦੇ। ਚੱਲ ਪੱਪੀ, ਹੈਲੋ ਕਰ ਦੇ ਤੂੰ ਕਿ ਹੈਲੋ ਗਾਇਸ।
ਬਸ ਕਰ, ਇੰਨਾ ਥੋੜਾ ਪਰੇਸ਼ਾਨ ਕਰਨਾ ਬੱਚੇ ਨੂੰ, ਕਮਲਾ ਹੀ ਕਰਤਾ। ਹਾਂ ਪੁੱਤ, ਹਾਂ ਹਾਂ। ਕੀ ਬਿੰਦੀ ਨਹੀਂ ਇਹਦੀ ਲਾਉਣੀ ਗੀ? ਨੋ, ਨਹੀਂ ਪੁੱਤ, ਬਿੰਦੀ ਨਹੀਂ ਨਹੀਂ ਲਾਉਣੀ ਇਹਦੀ। ਨੋ। ਹਾਂ, ਆ ਦੇਖੋ ਦੋਨੇ ਕਿਵੇਂ ਲੜਦੇ, ਡਿਸ਼ੁਮ ਡਿਸ਼ੁਮ ਕਰਦੇ ਇੱਕ ਦੂਜੇ ਨੂੰ। ਹੁਣ ਸ਼ੁਰੂ ਹੋ ਗਿਆ ਪਾਪਾ ਦੇ ਮਗਰ। ਇਹਦੇ ਪਾਪਾ ਚੱਲੇ ਆ ਕੰਮ ਤੇ। ਮਮਾ ਚੂਹੀ ਕਿੱਥੇ ਚੂਹੀ ਆ?
ਆਇਆ ਪੱਪੀ।
ਸ਼ੂ ਆਪਣੀ ਚੱਪਲ ਪਾਓ। ਹਾਂ, ਆਹ ਦੇਖੋ ਗੁਰਨਵਾਬ ਨਾ ਆਪਦੇ ਕਰੌਕਸ ਪੁੱਠੇ ਪਾਈ ਬੈਠਾ ਤੇ ਚਾਬੀ ਫੜ ਕੇ ਲਿਆਇਆ ਆਪਦੇ ਪਾਪਾ ਤੋਂ ਗੱਡੀ ਦੀ। ਤੇ ਦੇਖੋ ਕਿਵੇਂ ਉਹਦੇ ਹਾਰਨ ਜੇ ਵਜਾਈ ਜਾਂਦਾ ਵਾ। ਔਰ ਆਟੋਮੈਟਿਕ ਨਾ ਰਿਮੋਟ ਤੇ ਖੁੱਲਦੀ ਆ। ਆਹ ਦੇਖੋ ਲੈ, ਜਾਲੀ 'ਚ ਖੜ ਕੇ ਆਏ, ਬਸ ਉਹਨੂੰ ਨਾ ਨੱਪੀ ਜਾਊਗਾ ਖੜਾ। ਤੇ ਝੂਟਾ ਲੈ ਕੇ ਹੀ ਆਉਂਦਾ ਹੁੰਦਾ ਰੋਜ਼ ਜਦੋਂ ਜਾਂਦੇ ਆ ਕੰਮ ਤੇ। ਬਾਏ। ਨਾ ਪੁੱਤ, ਨਾਪਣਾ ਵਾਰ ਵਾਰ। ਗੱਡੀ ਖੁੱਲ ਗਈ ਹੁਣ। ਚਲੋ ਤੂੰ ਕਹਿ ਹੈਲੋ ਗਾਇਜ਼, ਬਾਏ ਕਰ ਦੇ ਗਾਇਜ਼ ਨੂੰ। ਗੁੱਡ ਮਾਰਨਿੰਗ ਕਰ ਦੋ, ਗੁੱਡ ਮਾਰਨਿੰਗ ਕਰ ਦੋ। ਠਾ ਠਾ ਠਾ। Bye bye. ਲੋ ਆਈ ਜਾਣਾ ਝੂਟਾ ਲੈ ਕੇ, ਤੂੰ ਕਿਹੜਾ ਨਾਲ ਜਾਣਾ।
ਹੁਣ ਬੈਠੂਗਾ ਵਿੱਚ, ਬਸ ਗੱਡੀ ਬੈਗ ਲਾ ਕੇ ਤੇ ਬਸ ਤਾਰ ਦੇਣਾ ਇਹਨੂੰ। ਫਿਰ ਦੇਖੀ ਚੀਕਾ ਛੱਡਦਾ, ਪਾਪਾ ਮੈਨੂੰ ਲੈ ਕੇ ਨਹੀਂ ਗਏ। ਹਾਂਜੀ, ਇੱਥੇ ਲਾ ਰਹੀ ਹੈ ਬੇਟੀ ਮੇਰੇ ਨੇਲ ਪੇਂਟ। ਕਹਿੰਦੀ ਤੁਹਾਡੇ ਨਹੁੰ ਕਿੱਦਾਂ ਦੇ ਹੋਏ ਪਏ ਮੰਮਾ, ਲਿਆਓ ਲਾਵਾਂ। ਮੈਂ ਕਿਹਾ ਚਲੋ ਲਾ ਲਓ। ਉਸ ਤੋਂ ਬਾਅਦ ਮੈਂ ਜਾਊਂਗੀ ਸ਼ੌਪ ਤੇ। ਹਾਂਜੀ, ਤੁਸੀਂ ਕਿਉਂ ਇੱਦਾਂ ਕਰ ਰਹੇ ਹੋ?
ਤੁਸੀਂ ਜਾ ਰਹੇ ਹੋ ਸ਼ਾਪ ਤੇ?
ਗੁੱਡ ਬੁਆਏ ਹੈ ਤਾਂ ਮੇਰਾ ਪੁੱਤ, ਇਹ ਨਿੱਕਾ ਜਿਹਾ ਪੱਪੀ ਮੇਰਾ ਗੁੱਡ ਬੁਆਏ ਹੈ।
ਲੈ ਦੂਜਾ ਹੈਂਡ।
ਦੇਖੋ ਜੀ, ਕਿੱਦਾਂ ਦੀ ਲੱਗੀ ਮੇਰੀ ਨੇਲ ਪੇਂਟ। ਹਾਂਜੀ ਗਾਇਸ, ਆਪਾਂ ਆ ਗਏ ਸੀ ਹੁਣ ਸ਼ਾਪ ਤੇ ਤੇ ਕਰਦੇ ਹਾਂ ਆਪਾਂ ਵਲੌਗ ਸਟਾਰਟ। ਬਣੇ ਰਹੋ ਵਲੌਗ ਦੇ ਨਾਲ। ਹਾਂਜੀ, ਮੈਂ ਸੀਗੀ ਹਲੇ ਵੀ ਸ਼ੌਪ ਤੇ। ਟਾਈਮਿੰਗ ਹੋ ਗਿਆ ਵਾ ਛੇ ਦਸ, ਛੇ ਵੱਜ ਕੇ ਦਸ ਮਿੰਟ ਹੋ ਗਏ ਆ। ਸ਼ੌਪ ਤੇ ਹੀ ਆ, ਸੱਤ ਵਜੇ ਮੈਂ ਘਰੇ ਜਾਊਂਗੀ। ਫਿਰ ਆਪਾਂ ਘਰੇ ਜਾ ਕੇ ਕਰਦੇ ਹਾਂ ਦਾਲ ਪਾਣੀ ਦਾ ਕੀ ਬਣਾਉਣਾ, ਅੱਜ ਕੁਛ ਨਹੀਂ ਪਤਾ। ਤੇ ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਹੁੰਦੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਤੇ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ ਤੇ ਬੈਲ ਆਈਕਨ ਜ਼ਰੂਰ ਦਬਾ ਦਿਆ ਕਰੋ ਤਾਂ ਕਿ ਤੁਹਾਨੂੰ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਜੇ। ਤੇ ਬਣੇ ਰਿਹਾ ਕਰੋ ਸਾਡੇ ਵਲੌਗ ਦੇ ਨਾਲ, ਕਿਉਂਕਿ ਦੁਕਾਨ ਤੇ ਮੇਰੀ ਵੀ ਕੁਛ ਮਜਬੂਰੀ ਹੈ, ਮੈਂ ਵਲੌਗ ਨਹੀਂ ਬਣਾ ਸਕਦੀ। ਹਾਂਜੀ, ਅੱਜ ਨਾ ਮੇਰੀ ਬੇਟੀ ਨੇ ਦੇਖੋ ਮੇਰਾ ਹੇਅਰ ਸਟਾਈਲ ਕੀਤਾ। ਲੋ, ਸੂਆਂ ਲਾ ਕੇ। ਮੈਂ ਕਦੇ ਜ਼ਿੰਦਗੀ 'ਚ ਸੂਆਂ ਨਹੀਂ ਲਾਈਆਂ ਆਪਣੇ ਹੇਅਰ ਦੇ ਉੱਤੇ। ਕੋਈ ਵੀ ਹੇਅਰ ਐਸੈਸਰੀ ਮੈਂ ਆਪਣੇ ਵਾਲਾਂ 'ਤੇ ਨਹੀਂ ਲਗਾ ਸਕਦੀ। ਅੱਜ ਮੈਨੂੰ ਐਂ ਲੱਗਾ ਪਿਆ ਜਿਵੇਂ ਨਾ ਕੁਛ ਨੂੜਿਆ ਜਿਹਾ ਪਿਆ ਹੁੰਦਾ ਸਿਰ ਮੇਰਾ। ਕਹਿੰਦੀ ਮੰਮਾ ਤੁਹਾਡਾ ਹੇਅਰ ਸਟਾਈਲ ਕਰਨਾ ਕਿਵੇਂ, ਤੁਸੀਂ ਸਿੱਧਾ ਜਿਹਾ ਸਿਰ ਵਾਹ ਕੇ ਚਲੇ ਜਾਂਦੇ ਆ ਸ਼ੌਪ 'ਤੇ। ਪਰ ਕੀ ਕਰਾਂ, ਮੈਨੂੰ ਤਾਂ ਚੰਗਾ ਨਹੀਂ ਲੱਗਦਾ ਵਾਲਾਂ ਦੇ ਵਿੱਚ ਸੂਆਂ ਜਿਹੀਆਂ ਲੱਗੀਆਂ। ਆਹ ਦੇਖੋ, ਉਹਦੇ ਪਾਪਾ ਨਾਲ ਘੁੰਮ ਕੇ ਆਇਆ ਅੱਜ। ਇਹਦੇ ਪਾਪਾ ਆ ਗਏ ਸੀ ਟਾਈਮ ਨਾਲ, ਮੈਂ ਵੀ ਆ ਗਈ ਸੀ ਹੁਣ ਸ਼ੌਪ ਤੋਂ। ਤੇ ਹੁਣ ਮੈਂ ਬਣਾਉਂਗੀ ਸਬਜ਼ੀ ਤੇ ਗੁਰਨਵਾਬ ਵੀ ਗੇੜੇ ਕੱਢ ਕੇ ਆ ਗਿਆ। ਤੇ ਇਹ ਮਟਰ ਫਰਿੱਜ 'ਚ ਹੀ ਪਏ ਸੀ, ਮੈਨੂੰ ਪਤਾ ਨਹੀਂ ਸੀ ਕੀ ਬਣਾਉਣਾ। ਹੁਣ ਅਸੀਂ ਬਣਾਵਾਂਗੇ ਅੱਜ ਆਲੂ ਮਟਰ ਦੀ ਸਬਜ਼ੀ। ਬਣੇ ਰਹੋ ਵਲੌਗ ਦੇ ਨਾਲ। ਆਹ ਦੇਖੋ ਗੁਰਨਵਾਬ, ਲੈ ਇਹ ਕੀ ਵੇ, ਇਹ ਕੀ?
ਉਹ ਇਹ ਬਹੁਤ ਭੱਜਦਾ ਵੀ, ਬਾਹਲਾ ਭੱਜਦਾ।
ਇੱਧਰ ਇੱਧਰ ਆਓ, ਇੱਧਰ ਆਓ, ਕਿਚਨ ਚੋਂ ਇੱਧਰ ਆ ਜਾਓ,
ਇਹ ਬਹੁਤ ਜ਼ਿਆਦਾ ਭੱਜਦਾ ਵੀ ਇਹ ਮੁੰਡਾ ਤੇਰਾ।
ਇੱਧਰ ਆ ਜਾਓ ਬੱਚੇ, ਇੱਧਰ ਆ ਜਾਓ।
ਆ ਜਾਓ, ਆ ਜਾਓ, ਆ ਜਾਓ। ਹਾਂਜੀ, ਇੱਥੇ ਆਪਾਂ ਕੱਟ ਲਿਆ ਤੜਕਾ, ਕੱਟੀ ਜਾਂਦੇ ਆ। ਲੈ ਲਈਆਂ ਹਰੀਆਂ ਮਿਰਚਾਂ, ਥੋੜ੍ਹੇ ਜਿਹੇ ਲੈ ਲਏ ਲਸਣ ਦੀਆਂ ਕਲੀਆਂ, ਥੋੜ੍ਹਾ ਜਿਹਾ ਅਦਰਕ, ਦੋ ਪਿਆਜ਼ ਲੈ ਲਏ ਵੱਡੇ ਆਪਾਂ, ਦੋ ਵੱਡੇ ਟਮਾਟਰ ਲੈ ਲਏ, ਦੋ ਆਪਾਂ ਆਲੂ ਕੱਟ ਲਏ ਆ। ਤੇ ਫਰਿੱਜ 'ਚੋਂ ਆਪਾਂ ਕੱਢਾਂਗੇ ਮਟਰ ਤੇ ਆਪਾਂ ਬਣਾਵਾਂਗੇ ਆਲੂ ਮਟਰ ਦੀ ਸਬਜ਼ੀ। ਬਣੇ ਰਹੋ ਤੁਸੀਂ ਸਾਡੇ ਵਲੌਗ ਦੇ ਨਾਲ। ਆਪਾਂ ਆਹ ਮਿਕਸੀ 'ਚ ਪੀਸ ਲਈਏ ਮਸਾਲਾ। ਤਿੰਨ ਪਾਏ ਟਮਾਟਰ, ਪਹਿਲਾਂ ਮੈਂ ਦੋ ਪਾਏ ਸੀ ਕਿਉਂਕਿ ਮੈਨੂੰ ਤਾਂ ਜ਼ਿਆਦਾ ਟਮਾਟਰ ਸਬਜ਼ੀ 'ਚ ਪਸੰਦ ਆ। ਮੋਟੇ ਮੋਟੇ ਕੱਟ ਕੇ ਸੁੱਟ ਦਈਏ ਵਿੱਚ। ਵਿੱਚ ਹੀ ਆਪਾਂ ਕਰ ਲਾਂਗੇ ਮਿਰਚਾਂ ਤੇ ਅਦਰਕ ਦੇ ਵੀ ਆਪਾਂ ਛੋਟੇ ਛੋਟੇ ਟੁਕੜੇ ਕਰਕੇ ਵਿੱਚ ਸੁੱਟ ਦਿੰਦੇ। ਮੋਟੀ ਸੀ, ਇਹਨੂੰ ਆਪਾਂ ਪਹਿਲਾਂ ਕੱਟ ਲਈਏ ਮੋਟੇ ਮੋਟੇ। ਥੋੜ੍ਹੀ ਜਿਹੀ ਪਾ ਦਈਏ ਆਪਾਂ ਹਿੰਗ ਡਾਈਟ ਸਿਸਟਮ ਲਈ। ਥੋੜ੍ਹਾ ਜਿਹਾ ਪਾਵਾਂਗੇ ਆਪਾਂ ਮੇਥੀ ਦਾਣਾ। ਇਹਨਾਂ ਨੂੰ ਆਪਾਂ ਭੁੱਜਣ ਦੇਵਾਂਗੇ ਤੇ ਨਾਲ ਦੀ ਨਾਲ ਆਪਾਂ ਕਰ ਲਈਏ ਗ੍ਰੈਂਡ ਮਸਾਲੇ।
ਚਲੋ ਪਿੱਛੇ ਨੂੰ ਹੋ ਜਾ। ਹੁਣ ਆਪਾਂ ਸਿੱਟਾਂਗੇ ਵਿੱਚ, ਪਾਵਾਂਗੇ ਪਿਆਜ਼। ਇੱਧਰ ਲੈ ਲਏ ਆਪਾਂ ਮਟਰ, ਮਟਰ ਲੈ ਲਏ ਆ। ਤੇ ਆਹ ਆਪਣੇ ਕੋਲੇ ਹੈਗੇ ਆਲੂ, ਦੋ ਆਲੂ ਆ ਵੱਡੇ।
ਯੈਸ।
ਇਹਨੂੰ ਪਤਾ ਨਹੀਂ ਕਿਵੇਂ ਪਤਾ ਲੱਗ ਜਾਂਦਾ ਵੀ ਮੰਮੀ ਕਿਚਨ 'ਚ ਵੜ ਗਏ ਆ, ਹਨਾ, ਤੇ ਨਾਲ ਹੀ ਕਿਚਨ 'ਚ ਆ ਜੂ ਗਰਮੀ 'ਚ।
ਹੂੰ
ਸੱਚੀ ਗੁਰਨਵਾਬ ਇਹ ਵੀ ਦੇਖਦਾ ਤੜਕੇ ਲੱਗਦੇ ਹਨਾ। ਯਮੀ ਯਮੀ।
ਹੂੰ
ਪਿੱਛੇ ਹੋ ਜਾਓ ਪਿੱਛੇ।
ਲੱਡੂ ਕੀ ਬਣਾ ਰਹੇ ਆ? ਕੀ ਬਣਾ ਰਹੇ ਆ
ਚ ਪਾਵਾਂਗੇ ਆਪਾਂ
ਲੱਡੂ? ਉਰੇ ਆਓ ਗੁਰਨਵਾਬ, ਮੇਰੇ ਕੋਲੇ ਆਓ, ਇੱਧਰ ਆਓ, ਮੇਰੇ ਕੋਲੇ ਆਓ ਪੁੱਤ, ਇੱਧਰ ਦੀ ਆਓ। ਚਾਤੀ
ਇੱਕ ਚਮਚ ਪਾਵਾਂਗੇ ਲਾਲ ਮਿਰਚ।
ਗੁਰਨਵਾ, ਨੋ ਪੁੱਤ, ਭਾਈ ਉੱਪਰ ਪੈ ਜਾਓ, ਇੱਧਰ ਸਾਈਡ ਤੇ ਹੋਵੋ। ਹਾਂ ਪੁੱਤ, ਚੱਕ ਦੇ ਵੇ। ਹਾਂਜੀ, ਬੋਲੋ।
ਮਸਾਲੇ ਦਾ ਪੈਕਟ ਪਿਆ ਸੀ।
ਮੈਨੂੰ ਫੜਾ ਮਾਰੇ, ਹਵਾ ਦਿਓ ਦੀਦੀ, ਹਵਾ ਖੋਲ ਦੋ ਹਵਾ।
ਪਿਆਜ਼ ਆਪਣੇ ਭੁੱਜ ਗਏ, ਫਿਰ ਮਸਾਲੇ ਵੀ ਪਾ ਦੇ ਆਪਾਂ। ਹੁਣ ਪਾਵਾਂਗੇ ਆਪਾਂ ਟਮਾਟਰ, ਅਦਰਕ, ਲਸਣ, ਹਰੀ ਮਿਰਚ ਦਾ ਪੇਸਟ।
ਹੂੰ।
ਚਲੋ ਚਲੋ ਖੰਗੋ ਫਿਰ ਹੁਣ। ਹਾਂਜੀ, ਤੜਕਾ ਆਪਣਾ ਭੁੱਜ ਗਿਆ ਵਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਟਰ।
ਮਟਰ ਵੀ ਭੁੱਜ ਗਏ ਆਪਣੇ ਤੜਕੇ 'ਚ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਲੂ। ਆਲੂ ਮੈਂ ਦੋ ਹੀ ਪਾਏ ਆ, ਵੱਡੇ ਵੱਡੇ ਸੀ, ਪਰ ਮੈਥੋਂ ਤਾਂ ਥੋੜ੍ਹੀ ਸਬਜ਼ੀ ਬਣਦੀ ਕੋਈ ਨਹੀਂ, ਪਤਾ ਨਹੀਂ ਕੀ ਗੱਲ। ਕਰ ਦਈਏ ਮਿਕਸ ਇਹਨੂੰ। ਆਲੂਆਂ ਨੂੰ ਵੀ ਆਪਾਂ ਤੜਕੇ ਵਿੱਚ ਭੁੰਨ ਲਿਆ ਮਸਾਲੇ 'ਚ। ਹੁਣ ਥੋੜ੍ਹਾ ਜਿਹਾ ਪਾਵਾਂਗੇ ਪਾਣੀ, ਮਿਕਸ। ਜਿੰਨੀ ਕੁ ਆਪਾਂ ਨੂੰ ਗ੍ਰੇਵੀ ਚਾਹੀਦੀ ਉਹਨਾਂ ਕੁ ਆਪਾਂ ਹੁਣ ਪਾਣੀ ਐਡ ਕਰਾਂਗੇ। ਬਹੁਤ ਆ ਇਹਨਾਂ। ਚਲੋ ਜੀ, ਹੁਣ ਢੱਕ ਦਈਏ ਆਪਾਂ, ਤੜਕਾ ਨਾ ਕਰ ਸਬਜ਼ੀ ਰੈਡੀ ਜੂਗੀ ਸਬਜ਼ੀ। ਤੇ ਨਾਲ ਹੀ ਆਪਾਂ ਰਸੋਈ ਨੀਟ ਐਂਡ ਕਲੀਨ ਕਰਤੀ, ਨਾਲ ਹੀ ਸਾਫ ਸਫਾਈ ਕਰਤੀ ਆਪਾਂ ਕਿਚਨ ਦੀ, ਦੇਖ ਸਕਦੇ ਹੋ। ਆਹ ਦੇਖੋ ਗਾਇਸ, ਗੁਰਨਵਾਬ ਉਧਰ ਇਹਦੇ ਪਾਪਾ ਆਪਦਾ ਟੀਵੀ ਲਾਈ ਬੈਠੇ ਆ ਤੇ ਇਹ ਬੱਚੇ ਨੇ ਜਿੱਦ ਕਰਕੇ ਦੇਖੋ ਮੋਬਾਈਲ ਤੇ ਆਪਦਾ ਡਿਆਨਾ ਚੈਨਲ ਦੇਖੀ ਜਾਂਦਾ। ਹਾਂਜੀ, ਆਪਾਂ ਆ ਗਏ ਸੀ ਹੁਣ ਰੂਮ 'ਚ ਸਬਜ਼ੀ ਨੂੰ ਤੜਕਾ ਲਾ ਕੇ। ਇੱਧਰ ਦੇਖੋ ਸਾਹਿਬ ਜੀ ਸਾਡੇ, ਸਿੰਘ is king. ਗੁਰਨਵਾਬ, ਤੂੰ ਕਹੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਗਾਇਸ, ਤੂੰ ਲਾਈਕ ਇਦਾਂ ਕਰੋ। ਗੁਰਨਵਾਬ, ਇੱਧਰ ਓਏ ਐਂਗ ਤੂੰ ਲਾਈਕ ਕਰੋ, ਇੱਧਰ ਝਾਕਿਓ ਮੇਰੇ ਵੱਲ। ਆਹ ਦੇਖੋ, ਬਸ ਇਹ ਨਹੀਂ ਛੱਡਦਾ ਇਹਦਾ ਖੇੜਾ।
ਉਹ ਬਸ ਕਰ ਭਰਾਵਾ। ਹਾਂਜੀ ਗਾਇਸ, ਇੱਥੇ ਹੀ ਆਪਾਂ ਆਪਣੇ ਵਲੌਗ the and ਕਰਦੇ ਹਾਂ। ਜੇਕਰ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਦਾ ਤਾਂ ਤੁਸੀਂ ਸਾਡੇ ਚੈਨਲ ਦਾ ਕੇ ਵਲੌਗਿੰਗ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰਿਓ ਤੇ ਲਾਈਕ ਕਰਨਾ ਵੀ ਬਿਲਕੁਲ ਨਾ ਭੁੱਲਣਾ ਤੁਸੀਂ, ਤੇ ਸ਼ੇਅਰ ਵੀ ਕਰ ਦਿਆ ਕਰੋ ਤੁਸੀਂ। ਠੀਕ ਆ ਜੀ, ਮਿਲਦੇ ਆ ਨੈਕਸਟ ਵਲੌਗ ਵਿੱਚ। Bye bye guys, bye bye.